ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਵੀਡੀਓ ਮੈਂ ਅੱਜ ਪਾਈ ਹੈ ਨਾ, ਬੜੇ ਗੌਰ ਨਾਲ ਸੁਣਿਓ। ਟਾਈਮ ਦੀ ਤਾਂ ਤੁਹਾਡੇ ਕੋਲ ਵਾਕਈ ਘਾਟ ਹੈਗੀ ਹੈ, ਹਰ ਬੰਦੇ ਕੋਲ ਅੱਜ ਕੱਲ੍ਹ ਟਾਈਮ ਦੀ ਘਾਟ ਹੁੰਦੀ ਹੈ। ਮੈਂ ਕੋਸ਼ਿਸ਼ ਕਰੂੰਗਾ ਕਿ ਸੱਤ ਮਿੰਟਾਂ ਵਿੱਚ ਹੀ ਖਤਮ ਹੋਵੇ ਵੀਡੀਓ, ਇਹਦਾ ਪਾਰਟ ਟੂ ਵੀ ਅੱਗੇ ਬਣਾ ਲਾਂਗੇ। ਪਰ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇਣੀ ਹੈ, ਸ਼ਾਇਦ ਤੁਹਾਡੇ ਕੰਮ ਆ ਜਾਏ। ਬਾਕੀ ਤੁਸੀਂ ਸਾਰੇ ਮੇਰੇ ਤੋਂ ਵੱਧ ਹੀ ਜਾਣਕਾਰ, ਵੱਧ ਪੜ੍ਹੇ ਲਿਖੇ ਔਰ ਵੱਧ ਵਿਦਵਾਨ ਹੋਵੋਗੇ। ਸੋ ਦੋਸਤੋ, ਗੱਲ ਮੈਂ ਕਰਨੀ ਹੈ ਸਿਰਫ ਦੁਨੀਆਦਾਰੀ ਦੀ ਔਰ ਦੁਨੀਆ ਕਿਹੜੇ ਦੌਰ ਤੋਂ ਚੱਲ ਕੇ ਕਿਹੜੇ ਦੌਰ ਵਿੱਚ ਪਹੁੰਚ ਚੁੱਕੀ ਹੈ। ਜਿਹੜਾ ਹੁਣ ਦੌਰ ਹੈ, ਬਹੁਤ ਹੀ ਭਿਆਨਕ ਦੌਰ ਹੈ। ਜਿਹੜੇ ਰੱਬ ਦੇ ਬੰਦੇ ਤੇ ਵਿਸ਼ਵਾਸ ਕਰਦੇ ਆ, ਰੱਬ ਨੂੰ ਮੰਨਣ ਵਾਲੇ ਆ, ਉਹਨਾਂ ਦੇ ਵਾਸਤੇ ਤਾਂ ਇਹ ਉਹਨਾਂ ਨੂੰ ਕਾਫੀ ਵਾਹਿਗੁਰੂ ਨੇ ਸੋਝੀ ਪਾਈ ਹੋਈ ਹੈ, ਪਤਾ ਹੈ ਉਹਨਾਂ ਨੂੰ ਵੀ ਕਿ ਹੁਣ ਹੋਣ ਵਾਲਾ ਕੀ ਹੈ। ਤੇ ਜਿਨ੍ਹਾਂ ਨੂੰ ਪੈਦਾ ਸਾਇੰਸ ਨੇ ਕੀਤਾ, ਸਾਇੰਸ ਤੇ ਭਰੋਸਾ ਕਰਦੇ ਨੇ, ਰੱਬ ਉਹਨਾਂ ਲਈ ਕਿਸੇ ਚਿੜੀਆ ਦਾ ਨਾਮ ਹੈ, ਠੀਕ ਹੈ, ਰੱਬ ਹੁੰਦਾ ਨਹੀਂ ਯਾਨੀ, ਔਰ ਉਹ ਬ੍ਰਹਮੰਡ ਨੂੰ ਹੀ ਮੰਨਦੇ ਨੇ। ਔਰ ਬ੍ਰਹਮੰਡ ਕਾਹਦਾ ਬਣਿਆ? ਮਿੱਟੀ ਦਾ, ਸੋਨੇ ਦਾ, ਕਾਗਜ਼ ਦਾ, ਕਾਹਦਾ ਹੈ? ਕਾਗਜ਼ਾਂ ਦਾ ਢੇਰ ਹੈ ਜਾਂ ਕੀ ਹੈ, ਉਹ ਉਹਦੇ ਵਿੱਚੋਂ ਫਰੋਲਦੇ ਨੇ। ਸੋ ਸਾਇੰਸ ਜਿਹੜੀ ਹੈ, ਇਹਨੇ ਰੱਬ ਦਾ ਪਿੱਛਾ ਜ਼ਰੂਰ ਕੀਤਾ, ਪਰ ਰੱਬ ਤੱਕ ਪਹੁੰਚ ਨਹੀਂ ਪਾਈ। ਖੋਜਾਂ ਕਰਨਾ ਸਾਇੰਸ ਜ਼ਰੂਰ ਹੈ, ਪਰ ਰੱਬ ਦੀ ਖੋਜ ਕਰਨਾ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ। ਸੋ ਆਪਣਾ ਜਿਹੜਾ ਵਿਸ਼ਾ ਹੈ ਅੱਜ ਕਿ ਦੁਨੀਆ ਤੇ ਹੋ ਕੀ ਰਿਹਾ, ਦੁਨੀਆ ਤੇ ਜੰਗਾਂ ਹੋ ਰਹੀਆਂ ਨੇ। ਮੇਰੇ ਦੋਸਤੋ, ਮੇਰੇ ਵੀਰੋ, ਤੁਹਾਨੂੰ ਸਭ ਨੂੰ ਪਤਾ ਹੈ ਯੂਕਰੇਨ ਔਰ ਰਸ਼ੀਆ, ਐਡੀ ਵੱਡੀ ਤਾਕਤ ਰਸ਼ੀਆ, ਜਿਹੜਾ ਅਮਰੀਕਾ ਤੋਂ ਬਾਅਦ ਅਮਰੀਕਾ ਦੀ ਟੱਕਰ ਦੇ ਵਿੱਚ ਉਹੀ ਆਉਂਦਾ ਕਿ ਜਿਹੜਾ ਅਮਰੀਕਾ ਦਾ ਸੱਜਾ ਖੱਬਾ ਹੱਥ ਹੈ ਜਾਂ ਅਮਰੀਕਾ ਨੂੰ ਟੱਕਰ ਦੇ ਸਕਦਾ ਜਾਂ ਅਮਰੀਕਾ ਤੋਂ ਵਧੀਆ ਹਥਿਆਰ ਨੇ ਉਹਦੇ ਕੋਲ ਜਾਂ ਅਮਰੀਕਾ ਨੂੰ ਲੋਹੇ ਦੇ ਚਣੇ ਚਬਾ ਸਕਦਾ, ਤਾਂ ਉਹ ਹੈ। ਸੋ ਰੂਸ ਜਿਹੜਾ, ਸੌਰੀ, ਰੂਸ ਜੋ ਹੈ ਨਾ, ਇਹ ਬੜਾ ਤਕੜਾ ਕੰਟਰੀ ਹੈ ਔਰ ਬੜੀ ਟੈਕਨੋਲੋਜੀ 'ਚ ਅੱਗੇ ਹੈ। ਇਹਦਾ ਪੇਚਾ ਯੂਕਰੇਨ ਨਾਲ ਪਿਆ ਹੋਇਆ ਹੈ, ਜ਼ਿਆਦਾ ਹੋ ਗਿਆ। ਜਿਹੜੀ ਜੰਗ ਉਹ ਚੌਵੀ ਘੰਟੇ ਲੈ ਕੇ ਤੁਰਿਆ ਸੀ ਕਿ ਚੌਵੀ ਘੰਟੇ ਦੇ ਵਿੱਚ ਸਮੇਟ ਦੇਣੀ ਹੈ, ਉਹ ਜੰਗ ਡੇਢ ਸਾਲ 'ਚ ਵੀ ਨਹੀਂ ਸਿਮਟੀ। ਉਹ ਸਿਮਟੀ ਕਿਉਂ ਨਹੀਂ? ਕਿਉਂਕਿ ਯੂਕਰੇਨ ਦੇ ਨਾਲ ਖੜ੍ਹ ਕੇ, ਮਾੜੇ ਦੇ ਨਾਲ ਕਈ ਖੜ੍ਹ ਜਾਂਦੇ ਨੇ ਕਈ ਵਾਰੀ ਜੇ ਕਿਸਮਤ ਚੰਗੀ ਹੋਵੇ। ਵੈਸੇ ਮਾੜੇ ਤੋਂ ਦੂਰ ਹੀ ਭੱਜਦੇ ਨੇ ਲੋਕ, ਹਮੇਸ਼ਾ ਤਕੜੇ ਨਾਲ ਖੜ੍ਹਦੇ ਆ, ਪਰ ਇੱਧਰ ਮਾੜੇ ਨਾਲ ਖੜ੍ਹ ਗਏ। ਮਾੜੇ ਨਾਲ ਕੌਣ ਖੜ੍ਹ ਗਏ? ਤਕੜੇ। ਔਰ ਤਕੜੇ ਕਿਉਂ ਖੜ੍ਹ ਗਏ? ਇਹ ਤਕੜੇ ਤਾਂ ਖੜ੍ਹ ਗਏ ਬਾਈ ਇਹਨਾਂ ਨੂੰ ਵੀ ਰੂਸ ਦੀ ਕਾਮਯਾਬੀ ਚੰਗੀ ਨਹੀਂ ਲੱਗਦੀ ਹੈਗੀ ਵੀ ਰੂਸ ਸਾਡੇ ਤੋਂ ਅੱਗੇ ਲੰਘ ਜੇ। ਉਹਨੂੰ ਦਬਾਉਣ ਲਈ ਇਹ ਖੜ੍ਹੇ, ਅਮਰੀਕਾ ਖੜ੍ਹਾ ਹੋ ਗਿਆ, ਬ੍ਰਿਟੇਨ ਹੋ ਗਿਆ, ਜਰਮਨ ਆ, ਜਿੰਨੇ ਦੇਸ਼ ਨੇ ਆ ਯੂਰਪ ਦੇ, ਨਾਟੋ, ਸਾਰੇ ਇਕੱਠੇ ਹੋ ਕੇ ਇਹਨਾਂ ਨੇ ਉਹਨੂੰ ਸਪਲਾਈ ਤੇ ਫੌਜੀ ਤੇ ਆਰਮੀ ਤੇ ਬਾਰਦਾਨਾ ਤੇ ਬਰੂਦ ਦਿੱਤਾ। ਉਹ ਟੱਕਰ ਝੱਲ ਰਿਹਾ, ਟੱਕਰ ਝੱਲਦਾ ਝੱਲਦਾ ਆਪ ਬਰਬਾਦ ਹੋ ਚੁੱਕਾ ਯੂਕਰੇਨ। ਚਿੜੇ ਭੁੱਜ ਗਏ ਉਹਦੇ ਆਪਣੇ, ਹਰ ਤਰ੍ਹਾਂ ਦੀ ਉਹਦੀ ਚੀਜ਼ ਤਬਾਹ ਹੋ ਚੁੱਕੀ ਹੈ। ਪਰ ਇਹ ਹੈ ਕਿ ਬੰਦੇ ਨੇ ਹੌਸਲਾ ਨਹੀਂ ਹਾਰਿਆ। ਹੌਸਲਾ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜਿਹੜਾ ਅਖੀਰ ਵਿੱਚ ਜਿੱਤ ਵੀ ਦਵਾ ਦਿੰਦਾ ਹੈ। ਜੇ ਰੂਸ ਹਾਰ ਵੀ ਜਾਂਦਾ ਤਾਂ ਮੈਂ ਇਹ 'ਚ ਵੱਡੀ ਗੱਲ ਨਹੀਂ ਸਮਝਦਾ, ਕਿਉਂਕਿ ਉਹਦੇ ਪਿੱਛੇ ਬੜੀਆਂ ਮਹਾਨ ਸ਼ਕਤੀਆਂ ਲੱਗ ਗਈਆਂ, ਯੂਕਰੇਨ ਦੇ ਨਾਲ ਖੜ੍ਹ ਗਈਆਂ। ਤਾਂ ਰੂਸ ਨੂੰ ਹੁਣ ਸੋਚਣਾ ਪਊਗਾ ਕਿ ਇੱਥੇ ਕਰਨਾ ਕੀ ਹੈ, ਉਹਦੀ ਵੀ ਵਜੂਦ ਦੀ ਲੜਾਈ ਹੈ।
ਸੋ ਆਪਾਂ ਕਹਿੰਦੇ ਸੀ ਜਿਹੜੇ ਇਤਿਹਾਸ ਪੜ੍ਹਦੇ ਨੇ ਜਾਂ ਸੌ ਸਾਖੀਆਂ ਜਿਨ੍ਹਾਂ ਨੇ ਗੁਰੂਆਂ ਪੀਰਾਂ ਦੀਆਂ ਪੜ੍ਹੀਆਂ ਨੇ, ਦਸ਼ਮੇਸ਼ ਪਿਤਾ ਦੀ ਸੌ ਸਾਖੀ ਪੜ੍ਹੀ ਹੈ, ਤਾਂ ਉਹਨਾਂ ਨੂੰ ਇੰਝ ਲੱਗਦਾ ਹੈ ਕਿ ਮਤਲਬ ਹੁਣ ਇਹ ਰੁਕਣੀ ਨਹੀਂ। ਔਰ ਉਹਨਾਂ ਨੇ ਵੀ ਕਿਹਾ ਸੀਗਾ ਵੀ ਇਹ ਪੱਛਮ ਦੇਸ਼ਾਂ 'ਚੋਂ ਅੱਗ ਬਲਣੀ ਹੈ ਅਤੇ ਹੌਲੀ ਹੌਲੀ ਵੱਧਦੀ ਵੱਧਦੀ ਪੂਰੀ ਦੁਨੀਆ 'ਤੇ ਆਏਗੀ। ਸੋ ਜੇ ਆਪਾਂ ਉੱਧਰ ਨੂੰ ਗਏ ਤਾਂ ਬਹੁਤ ਲੰਬੀ ਗੱਲ ਹੋ ਜਾਣੀ ਹੈ, ਗੱਲ ਆਪਾਂ ਛੇਤੀ ਮੁਕਾਉਣੀ ਆ। ਬਾਹਲੀ ਲੰਬੀ ਵੀਡੀਓ ਮੇਰੇ ਵੀਰ ਵੇਖਦੇ ਨਹੀਂ ਹੈਗੇ, ਉਹਨੂੰ ਸਕਿੱਪ ਕਰਦੇ ਨੇ। ਸਕਿੱਪ ਹੋਣ ਦੇ ਬਾਅਦ ਫਿਰ ਅੱਗਾ ਪਿੱਛਾ ਨਹੀਂ ਰਹਿੰਦਾ ਵੀਡੀਓ ਦਾ, ਨਾ ਉਹਦੇ ਪੱਲੇ ਕੁਛ ਪੈਂਦੀ ਹੈ, ਨਾ ਸਾਨੂੰ ਵੀ ਕੋਈ ਬੋਲਣ ਦਾ ਫਾਇਦਾ ਰਹਿੰਦਾ। ਸੋ ਉਹ ਦੋ ਦੇਸ਼ਾਂ ਦੀ ਲੜਾਈ ਸੀ, ਉਹਦੇ ਵਿੱਚ ਦੇਸ਼ ਪੱਚੀ ਤੀਹ ਇਕੱਠੇ ਸੀਗੇ। ਉਦੋਂ ਬਾਅਦ ਕੀ ਹੋਇਆ, ਇੱਧਰ ਚਿੰਗਾਰੀ ਭੜ ਭੜਕ ਗਈ ਆ ਕਿ ਫਿਲੀਸਤੀਨ ਵਿੱਚ, ਫਿਲੀਸਤੀਨ ਅਤੇ ਇਜ਼ਰਾਈਲ ਵਿੱਚ ਇਹ ਜਿਹੜੀ ਜੰਗ ਹੈ, ਪਹਿਲਾਂ ਦੋ ਦੀ ਸੀ, ਫਿਰ ਹੋ ਗਏ ਚਾਰ। ਹੁਣ ਜਿਹੜੇ ਯਹੂਦੀ ਨੇ, ਫਿਲੀਸਤੀਨ ਇੱਕ ਵਸਾਇਆ ਹੋਇਆ ਦੇਸ਼, ਇਹ ਦੇਖਿਆ ਜਾਏ ਤਾਂ ਇਹਨਾਂ ਦੀ ਸੀ ਆਪਣੀ ਇਹਨਾਂ ਅਰਬ ਆਪਣਾ ਆਹ ਜਿਹੜਾ ਫਿਲੀਸਤੀਨ ਦੇਸ਼ ਹੈ, ਇਹਨਾਂ ਦੀ ਹੀ ਆਬਾਦੀ 'ਚੋਂ ਆਉਂਦਾ ਸੀ ਹਿੱਸਾ। ਅਤੇ ਇਹਨਾਂ ਨੂੰ ਜਦੋਂ ਇੰਗਲੈਂਡ ਬ੍ਰਿਟੇਨ ਇੱਥੋਂ ਗਿਆ ਤਾਂ ਉਹ ਇਹਨਾਂ ਨੂੰ ਵਸਾ ਗਿਆ ਸੀਗਾ, ਕਬਜ਼ਾ ਦੇ ਗਿਆ ਸੀ ਇੱਕ ਤਰ੍ਹਾਂ ਦਾ। ਉਹਨਾਂ ਨੇ ਜਿਹੜੇ ਕੰਡੇ ਨੇ ਪੂਰੀ ਦੁਨੀਆ 'ਚ ਬੀਜੇ ਨੇ। ਇੰਗਲੈਂਡ ਉਹ ਦੇਸ਼ ਹੈ ਵੀ ਇਹਨੇ ਹੌਲੀ ਹੌਲੀ, ਜਿਵੇਂ ਹਿਟਲਰ ਨੇ ਸਾਰੀ ਦੁਨੀਆ ਜਿੱਤੀ ਸੀ, ਮੈਨੂੰ ਲੱਗਦਾ ਐਸੇ ਤਰ੍ਹਾਂ ਇੰਗਲੈਂਡ ਨੇ ਸਾਰੀ ਦੁਨੀਆ 'ਤੇ ਕਬਜ਼ੇ ਕੀਤੇ ਨੇ, ਚੱਜ ਦਾ ਕੰਮ ਇੱਕ ਨਹੀਂ ਕਰਿਆ। ਅਤੇ ਉੱਥੇ ਮਾਰ ਕਟਾਈ ਕਰਕੇ ਉੱਥੋਂ ਦਾ ਸੋਨਾ ਚਾਂਦੀ ਲੁੱਟ ਕੇ, ਉੱਥੇ ਕਬਜ਼ੇ ਕਰਕੇ ਕਈ ਕਈ ਸਾਲ ਕਰਕੇ, ਫਿਰ ਜਦੋਂ ਇਹਨਾਂ ਦੀਆਂ ਨਾਸਾਂ ਘੁੱਟੀਆਂ ਜਾਂਦੀਆਂ ਸੀ, ਫਿਰ ਨੱਕ ਕਟਾ ਕੇ ਭੱਜੇ ਸੀ ਜਿਵੇਂ ਪੰਜਾਬ 'ਚੋਂ, ਇੱਦਾਂ ਹੀ ਫਿਰ ਇਹਨਾਂ ਨੇ ਇੱਕ ਨਵੀਂ ਬਿਮਾਰੀ ਖੜ੍ਹੀ ਕਰਤੀ ਯਹੂਦੀਆਂ ਦੀ, ਟੁਕੜੀ ਬਹਾਤੀ ਉੱਥੇ। ਅਤੇ ਹੌਲੀ ਹੌਲੀ ਉਹ ਆਪਣਾ ਜਿਹੜਾ ਸਟੇਟ ਕਾਇਮ ਕਰਕੇ ਬੈਠ ਗਏ, ਜਿਹਦਾ ਨਾਮ ਇਜ਼ਰਾਈਲ ਹੋ ਗਿਆ। ਔਰ ਇਜ਼ਰਾਈਲ ਹੌਲੀ ਹੌਲੀ ਉਹਨੂੰ ਇਹਨਾਂ ਨੇ ਤਾਕਤਾਂ ਦਿੱਤੀਆਂ, ਕੁਛ ਜਰਮਨ ਨੇ ਸਹਿਯੋਗ ਦਿੱਤਾ, ਕੁਛ ਬ੍ਰਿਟੇਨ ਨੇ, ਬਾਕੀ ਅਮਰੀਕਾ ਨੇ, ਤਾਂ ਉਹਨੂੰ ਖੜ੍ਹਾ ਕਰਤਾ ਅਸਲੇ 'ਚ ਵੀ। ਹੁਣ ਉਹ ਦੇਸ਼ ਟੈਕਨੋਲੋਜੀ ਵਿੱਚ ਕਾਫੀ ਅੱਗੇ ਹੋ ਗਿਆ, ਉਹ ਆਪਣੀ ਰੱਖਿਆ ਦੇ ਵਿੱਚ ਬਹੁਤ ਅੱਗੇ ਮੰਨਿਆ ਜਾਂਦਾ ਸੀ ਵੀ ਜਿਹੜਾ ਮਿਜ਼ਾਈਲ ਨੂੰ ਬੜੀ ਦੂਰੋਂ ਪਰਖ ਲਏ ਵੀ ਕੋਈ ਸਾਨੂੰ ਖਤਰਾ ਭਾਂਪ ਲਏ ਤਾਂ ਪਹਿਲਾਂ ਹੀ ਉਹ ਆਪਣੀ ਸੁਰੱਖਿਆ ਕਵਚ ਨੂੰ ਉਹ ਬਣ ਕੇ ਖੜ੍ਹਾ ਹੋ ਜਾਏ ਔਰ ਆਪਣੀ ਰੱਖਿਆ ਕਰ ਲਏ। ਉਹਦੀ ਕਹਿੰਦੇ ਸੀ ਕਿ ਆਪਣੀ ਜਿਹੜੇ ਬਾਰਡਰ ਹੈ, ਬਾਰਡਰ 'ਤੇ ਇਹੋ ਜਿਹੇ ਕੈਮਰੇ ਲੱਗੇ ਨੇ, ਦੂਰੋਂ ਦੂਰੋਂ ਹੀ ਖੋਜ ਹੋ ਜਾਂਦੀ ਹੈ, ਬੈਠੇ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੀ ਹਰਕਤ ਹੋ ਰਹੀ ਹੈ। ਭਾਰਤ ਨੇ ਵੀ ਉਹਨਾਂ ਤੋਂ ਕੈਮਰੇ ਲਏ ਆਪਣੇ ਮੋਦੀ ਸਾਹਿਬ ਨੇ, ਤੋ ਇਹਨਾਂ ਨੇ ਬਹੁਤ ਵਧੀਆ ਟੈਕਨੋਲੋਜੀ ਕਰਕੇ ਉਹਨਾਂ ਦੀ ਉਹਨਾਂ ਨਾਲ ਹੱਸ ਹੱਥ ਵਧਾਇਆ, ਦੋਸਤੀ ਵਧਾਈ, ਉਹਨਾਂ ਨਾਲ ਵਪਾਰ ਦੇ ਕੁਛ ਸਾਂਝਾਂ ਪਾਈਆਂ। ਸੋ ਜਿਹੜਾ ਉਹਨਾਂ ਨੇ ਇਹਨਾਂ 'ਤੇ ਅਟੈਕ ਕਰਿਆ ਫਿਲੀਸਤੀਨ ਵਾਲਿਆਂ ਨੇ, ਤਾਂ ਉਹ ਅਟੈਕ ਤੋਂ ਇੱਕਦਮ ਉਹਨਾਂ ਨੇ ਇਹਨਾਂ ਦੀ ਜਿੰਨੀ ਟੈਕਨੋਲੋਜੀ ਸੀ ਸਾਰੀ ਫੇਲ ਕਰਤੀ। ਉਹ ਤੋਂ ਸਿੱਧ ਹੋ ਗਿਆ ਵੀ ਜਿੰਨੀ ਮਰਜ਼ੀ ਟੈਕਨੋਲੋਜੀ ਲੈ ਕੇ ਆ ਜਾਓ ਤੁਸੀਂ, ਜਿੰਨੇ ਮਰਜ਼ੀ ਬਲਵਾਨ ਹੋ, ਤਾਕਤਵਰ ਹੋ, ਇੱਕ ਨਿੱਕੀ ਜਿਹੀ ਕੀੜੀ ਹਾਥੀ ਨੂੰ ਮਾਰ ਸਕਦੀ ਹੈ। ਤਾਂ ਇੱਥੇ ਉਹ ਕਹਾਵਤ ਲਾਗੂ ਹੋ ਗਈ ਵੀ ਜਦੋਂ ਰੱਬ ਦੀ ਰਜ਼ਾ ਹੋਵੇ ਤਾਂ ਬੜੇ ਬੜੇ ਬਲਵਾਨ ਡਿੱਗਦੇ ਨੇ। ਉਹਨਾਂ ਨੇ ਇੱਕ ਦਿਨ 'ਚ ਹੀ ਇਹਨਾਂ ਨਾਲ ਤਬਾਹੀ ਇਹੋ ਜਿਹੀ ਮਚਾਈ ਬਹੁਤ ਜ਼ਿਆਦਾ। ਇਹਨਾਂ ਨੇ ਇਜ਼ਰਾਈਲ ਦੇ ਆਪਣਾ ਨੇਤਨਯਾਹੂ ਗੁੱਸਾ ਚੜ੍ਹਿਆ, ਇਹਨੇ ਆਪਣਾ ਫੌਜਾਂ ਦਾ ਜਿਹੜਾ ਕਾਫਲਾ ਸੀ ਉਹ 'ਤੇ ਚੜ੍ਹਾਤਾ। ਸੋ ਉਹਨਾਂ ਦਾ ਅੱਗੋਂ ਜਿਹੜਾ ਇਹਨਾਂ ਨੇ ਬੜਾ ਨੁਕਸਾਨ ਕੀਤਾ, ਨੁਕਸਾਨ ਵੀ ਕੀਤਾ, ਇਹਨੇ ਨੁਕਸਾਨ ਦੀ ਤੇ ਇਨਸਾਨੀਅਤ ਦੀ ਹੱਦ ਹੀ ਮੁਕਾਤੀ। ਦੇਖੋ, ਯੁੱਧ ਜਦੋਂ ਹੁੰਦਾ ਉਹਦੀਆਂ ਕੁਝ ਸੀਮਾਵਾਂ ਹੁੰਦੀਆਂ ਨੇ, ਕੁਝ ਉਹਦੇ ਅਸੂਲ ਹੁੰਦੇ ਨੇ, ਕੁਝ ਕਾਇਦੇ ਹੁੰਦੇ ਨੇ ਕਿ ਫੱਟੜ ਬੰਦੇ ਨੂੰ ਨਹੀਂ ਮਾਰਨਾ। ਇਹਨਾਂ ਨੇ ਫੱਟੜ ਵੀ ਮਾਰਿਆ, ਫੱਟੜ ਬੰਦੇ ਹਸਪਤਾਲਾਂ ਵਿੱਚ ਪਹੁੰਚਦੇ ਨੇ, ਇਹਨਾਂ ਨੇ ਹਸਪਤਾਲਾਂ ਵਿੱਚ ਬੰਬ ਗਿਰਾਏ, ਇਹਨੇ ਪੂਰੀ ਆ gaza patti ਤਬਾਹ ਕਰਤੀ। ਬਹਾਨਾ ਕੀ ਸੀ ਜੀ? ਸਕੂਲਾਂ 'ਚ, ਕਾਲਜਾਂ ਦੇ ਵਿੱਚ ਉਗਰਵਾਦੀ ਲੁਕੇ ਹੋਏ ਨੇ, ਇਹਨਾਂ ਨੇ ਖਜੀਰਾ ਪਾਇਆ, ਜਮ੍ਹਾਂ ਕਰੇ ਹੋਏ ਨੇ ਹਥਿਆਰਾਂ ਦੇ। ਸੋ ਇਹਨਾਂ ਨੇ ਸਕੂਲਾਂ ਕਾਲਜਾਂ 'ਤੇ ਕਬਜ਼ੇ ਕੀਤੇ, ਬੰਬਬਾਰੀ ਕੀਤੀ, ਉੱਥੇ ਬੱਚਿਆਂ ਦਾ, ਔਰਤਾਂ ਦਾ ਬਹੁਤ ਜੋ ਜਾਨ ਮਾਲ ਦਾ ਨੁਕਸਾਨ ਕੀਤਾ। ਇੱਥੋਂ ਤੱਕ ਕਿ ਇਹਨਾਂ ਨੇ ਉਹਨਾਂ ਦੀਆਂ ਬੀਬੀਆਂ ਭੈਣਾਂ ਦੀ ਵੀ ਇੱਜ਼ਤ ਲੁੱਟੀਆਂ। ਸੋ ਤਬਾਹੀ ਜਦੋਂ ਮਚਾਈ ਤਾਂ ਉਹਨਾਂ ਨੇ ਬਹੁਤ ਪਹਿਲਾਂ ਹੀ ਸੋਚ ਕੇ ਵਧੀਆ ਸੁਰੰਗਾਂ ਬਣਾਈਆਂ ਹੋਈਆਂ ਸੀ, ਇਹਨਾਂ ਨੇ ਸੁਰੰਗਾਂ ਵਿੱਚ ਵੀ ਵੜਨਾ ਸ਼ੁਰੂ ਕਰਤਾ, ਸੁਰੰਗਾਂ ਤਬਾਹ ਕਰੀਆਂ, ਉਹਨਾਂ ਦਾ ਵੀ ਨੁਕਸਾਨ ਹੋਇਆ। ਸਾ ਫਿਰ ਇਰਾਨ ਇੱਕ ਇਹੋ ਜਿਹਾ ਦੇਸ਼ ਆ, ਉਹ ਦੇਖਦਾ ਰਿਹਾ ਵੀ ਕੀ ਹੁੰਦਾ। ਅਖੀਰ ਮੁਸਲਿਮ ਭਾਈਚਾਰੇ ਨੂੰ ਇਕੱਠਾ ਹੋਣਾ ਪਿਆ, ਇਰਾਨ ਨੇ ਇਹਦਾ ਸਹਿਯੋਗ ਦਿੱਤਾ, ਇਹਨੂੰ ਹਥਿਆਰ ਦਿੱਤੇ। ਤਾਂ ਸੁਰੰਗਾਂ ਦੇ ਵਿੱਚ ਜਦੋਂ ਕਬਜ਼ਾ ਕਰਨ ਵੜਦੇ ਸੀ ਤਾਂ ਇਹ ਬਾਹਰੋਂ ਦੀ ਪਿੱਛੋਂ ਦੀ ਅਟੈਕ ਕਰਨਾ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਨੇ ਆਪਣੀ ਜਿਹੜੀ ਸੀ ਨਾ ਗੁਰਿੱਲਾ ਰਣਨੀਤੀ ਇਹਨਾਂ ਨੇ ਅਪਣਾ ਲਈ। ਇਹ ਗੁਰਿੱਲਾ ਰਣਨੀਤੀ ਸ਼ੁਰੂ ਤੋਂ ਹੀ ਚੱਲਦੀ ਆਈ ਹੈ। ਸੋ ਇਹਨਾਂ ਨੇ ਗੁਫਾ ਵਿੱਚ ਵੜਨਾ, ਇਹਨਾਂ ਨੇ ਵੜਦਿਆਂ ਦੇ ਪਹਿਲਾਂ ਹੀ ਬੰਬ ਫਿੱਟ ਕਰਨੇ ਔਰ ਉਹਨਾਂ ਨੂੰ ਉਡਾਉਣਾ ਸ਼ੁਰੂ ਕਰਤਾ। ਸੋ ਇਜ਼ਰਾਈਲ ਦਾ ਨੱਕ ਭੰਨ ਕੇ ਰੱਖਤਾ। gaza patti ਦੇ ਵਿੱਚ ਇਹ ਤਰਲੇ ਲੈ ਰਿਹਾ, ਤਰਸ ਰਿਹਾ। ਹਜ਼ਾਰਾਂ ਫੌਜੀ, ਹਜ਼ਾਰਾਂ ਟੈਂਕ ਇਹਨਾਂ ਦੇ ਤਬਾਹ ਕਰਤੇ ਔਰ ਹਜ਼ਾਰਾਂ ਹੀ ਉਹਨਾਂ ਨੇ ਇਹਨਾਂ ਦੇ ਫੌਜੀ ਜੋ ਹੈ ਕੈਦ ਕੀਤੇ ਹੋਏ ਨੇ, ਫੱਟੜ ਫੌਜੀ ਵੀ, ਔਰ ਹਜ਼ਾਰਾਂ ਮਰ ਖਪ ਗਏ ਜਿਨ੍ਹਾਂ ਨੂੰ ਕਬਰ ਤੱਕ ਨਹੀਂ ਨਸੀਬ ਹੋਈ। ਸੋ ਮੈਨੂੰ ਲੱਗਦਾ ਕਿ ਹੁਣ ਫਿਲੀਸਤੀਨ ਦੇਸ਼ ਦਾ ਨਾਮ ਜਿਹੜਾ ਖਤਮ ਹੋਣਾ, ਵਜੂਦ ਵੀ ਖਤਮ ਹੋਣਾ। ਹੁਣ ਇਰਾਨ, ਲੈਬਨਾਨ, ਯਮਨ, ਇਹ ਜਿਹੜੇ ਦੇਸ਼ ਨੇ ਇਹ ਸਾਰੇ ਇਹਨਾਂ ਦੇ ਨਾਲ ਹੀ ਲੱਗਦੇ ਨੇ। ਸੋ ਇਹਨਾਂ ਇਹ ਭਾਈਚਾਰਾ ਸਾਰਾ ਇਕੱਠਾ ਹੋ ਗਿਆ। ਹੁਣ ਇਹਨਾਂ ਨੇ ਤਬਾਹੀ ਮਚਾਈ ਹੈ ਇਜ਼ਰਾਈਲ ਦੀ। ਇਜ਼ਰਾਈਲ ਹੁਣ ਸੋਚਣ ਤੇ ਸਮਝਣ ਨੂੰ ਮਜਬੂਰ ਹੋਇਆ। ਜਦੋਂ ਇਹਦਾ ਨੱਕ ਕੁੱਟਿਆ ਗਿਆ ਤਾਂ ਅਮਰੀਕਾ ਨੇ ਇਹਨੂੰ ਸਿੱਧਾ ਹਥਿਆਰ ਦੇਣਾ ਸ਼ੁਰੂ ਕਰਿਆ। ਤਾਂ ਉਹਨਾਂ ਨੇ ਯਮਨ ਵਾਲੇ ਜਿਹੜੇ ਹੂਥੀ ਨੇ ਆਪਣਾ ਉਹਨਾਂ ਦੇ ਲੜਾਕੇ, ਉਹਨਾਂ ਨੇ ਇਹਨਾਂ ਦੇ ਲਾਲ ਸਾਗਰ ਦੇ ਵਿੱਚ ਜਿਹੜਾ ਰਾਸ਼ਨ ਲੈ ਕੇ, ਹਥਿਆਰ ਲੈ ਕੇ ਜਿਹੜੇ ਵੀ ਆਉਂਦੇ ਨੇ, ਉਹਨਾਂ ਨੇ ਉੱਥੇ ਬੰਬਬਾਰੀ ਕੀਤੀ, ਇਹਨਾਂ ਦੇ ਜਹਾਜ਼ ਉੱਥੇ ਉਡਾਉਣੇ ਸ਼ੁਰੂ ਕਰੇ। ਇਹਨਾਂ ਨੇ ਦੋ ਚਾਰ ਜਹਾਜ਼ ਵੀ ਉਹਨਾਂ ਦੇ ਉਡਾ ਦਿੱਤੇ ਨੇ ਔਰ ਇਹਨਾਂ ਦੇ ਸਮੁੰਦਰੀ ਬੇੜਿਆਂ ਨੂੰ ਵੀ ਇਹਨਾਂ ਨੇ ਕਾਫੀ ਨੁਕਸਾਨ ਪਾਇਆ। ਤਾਂ ਉਹਨਾਂ ਨੇ ਪਲਟਵਾਰ ਕਰਦਿਆਂ ਨੇ ਅਮਰੀਕਾ ਵਾਲਿਆਂ ਨੇ ਹੂਥੀ ਜਿਹੜਾ ਗਰੋਹ ਹੈ ਇਹਨਾਂ 'ਤੇ ਵੀ ਅਟੈਕ ਕਰਿਆ, ਕਾਫੀ ਗੋਲੇ ਬਰਸਾਏ ਨੇ, ਇਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਸੋ ਮੇਰਾ ਕਹਿਣ ਦਾ ਮਤਲਬ ਹੈ ਹੁਣ ਪੂਰੀ ਦੁਨੀਆ ਦਾ ਨੁਕਸਾਨ ਹੋਣਾ। ਪਹਿਲਾਂ ਦੋ ਦੇਸ਼ਾਂ ਵਿੱਚ ਸੀ ਤਾਂ ਲੱਗਦਾ ਸੀ ਚੌਵੀ ਘੰਟਿਆਂ 'ਚ, ਅਠਤਾਲੀ ਘੰਟਿਆਂ 'ਚ, ਹਫ਼ਤੇ 'ਚ ਜੰਗ ਖਤਮ ਹੋ ਜੂ, ਡੇਢ ਸਾਲ ਹੋ ਗਿਆ, ਨਹੀਂ ਹੋਈ।
ਹੁਣ ਫਿਲੀਸਤੀਨ ਦੇ ਵਿੱਚ ਤੇ ਆਪਣਾ ਇਜ਼ਰਾਈਲ ਵਿੱਚ ਸ਼ੁਰੂ ਹੋ ਗਈ ਸ਼ੁਰੂ ਹੋ ਗਈ ਦੇਖ ਰਹੇ ਹੋ ਪੰਦਰਾਂ ਵੀਹ ਦਿਨ ਹੋ ਗਏ। ਜਿਹੜਾ ਲੱਗਦਾ ਸੀ ਦੋ ਚਾਰ ਦਿਨਾਂ 'ਚ ਸ਼ਾਂਤੀ ਹੋ ਜੂ, ਨਹੀਂ ਹੋਈ। ਉਲਟਾ ਯਮਨ, ਲੈਬਨਾਨ, ਇਰਾਨ ਤੇ ਇਹੋ ਜਿਹੇ ਮੁਸਲਿਮ ਕੰਟਰੀ ਇਹਨਾਂ ਦੇ ਹੱਕ ਵਿੱਚ ਖੜ੍ਹ ਗਏ, ਇਹ ਯੁੱਧ ਵੱਧ ਗਿਆ। ਹੁਣ ਹੋ ਗਿਆ ਪੰਦਰਾਂ ਵੀਹ ਦੇਸ਼ ਉੱਧਰ ਸੀ, ਦੋ ਦੇਸ਼ਾਂ ਤੇ ਪੰਦਰਾਂ ਵੀਹ ਹੁਣ ਇੱਧਰ ਵੀ ਹੋ ਗਏ। ਉਹੀ ਦੇਸ਼ ਨੇ ਅੱਗ ਲਾਉਣ ਨੂੰ, ਉੱਧਰ ਵੀ ਉਹਨਾਂ ਨੇ ਲਾਈ, ਇੱਧਰ ਵੀ ਲਾਈ। ਦੇਸ਼ ਜੇ ਮੰਨ ਮੁੱਖ ਦੇਸ਼ ਲਾਈਏ ਤਾਂ ਚਾਰ ਹੋ ਗਏ, ਦੋ ਦੀ ਹਟੀ ਨਹੀਂ, ਚਾਰ ਹੋ ਗਏ। ਹੁਣ ਦੋ ਤਿੰਨ ਚਾਰ ਦਿਨਾਂ ਦੇ ਵਿੱਚੋਂ ਇੱਕ ਨਵਾਂ, ਤੁਹਾਨੂੰ ਪਤਾ ਹੈ ਕਿਮ ਜੋਨ, ਜਦੋਂ ਕਿਤੇ ਲੜਾਈ ਝਗੜਾ, ਯਾਰ ਇੱਥੇ ਦੇਖੋ, ਜਦੋਂ ਕਿਤੇ ਅਖਾੜਾ ਲੱਗਿਆ ਹੋਵੇ ਤੇ ਜਿਹੜਾ ਅਖਾੜੇ ਤੋਂ ਭੱਜੇ ਉਹ ਸਮਝ ਲਓ ਭਲਵਾਨ ਨਹੀਂ ਹੈਗਾ। ਭਲਵਾਨ ਭਾਵੇਂ ਕਮਜ਼ੋਰ ਵੀ ਹੋਵੇ, ਭੱਜ ਭੱਜ ਅਖਾੜੇ 'ਚ ਵੜਦਾ ਕਿ ਮੇਰੀ ਤਕੜੇ ਭਲਵਾਨ ਨਾਲ ਹੀ ਕਰਾ ਦਿਓ। ਜਦੋਂ ਦੋ ਚਾਰ ਕੁਸ਼ਤੀਆਂ ਢਾਂਦਾ ਤਾਂ ਆਪਣੇ ਤੋਂ ਬਰਾਬਰ ਦੇ ਨੂੰ ਜਾਂ ਹੱਥ ਨਹੀਂ ਪਾਉਂਦਾ, ਆਪਣੇ ਤੋਂ ਇੱਕੀ ਨੂੰ ਹੱਥ ਪਾਉਂਦਾ ਵੀ ਯਾਰ ਉਹਨੂੰ ਕੌਨਫੀਡੈਂਸ ਹੋ ਜਾਂਦਾ। ਤਾਂ ਕਿਮ ਜੋਨ ਇੱਕ ਯੋਧਾ ਤੇ ਬਹਾਦਰ ਔਰ ਸਨਕੀ ਬੰਦਾ, ਉਹ ਸਨਕੀ ਕਰਕੇ ਮਸ਼ਹੂਰ ਹੈ। ਸਨਕੀ ਅੱਜ ਕੱਲ੍ਹ ਉਹਨੂੰ ਕਹਿ ਦਿੰਦੇ ਨੇ ਜਿਹੜਾ ਏਜੰਟ ਹੋਵੇ, ਸੋਚੇ ਸਮਝੇ ਘੱਟ। ਪਰ ਇਹ ਹੈਗਾ ਵੀ ਇਹ ਜ ਸਨਕੀਆਂ ਤੋਂ ਹੀ ਡਰਦੇ ਨੇ ਲੋਕ। ਉਹਦਾ ਪਤਾ ਇਹਨੇ ਮੋਢਿਆਂ 'ਚ ਹੀ ਠੋਕਣੀ, ਜਦੋਂ ਇਹਨੇ ਸਿੱਧਾ ਹੀ ਵਾਰ ਕਰਨਾ, ਇਹਨੇ ਮਤਲਬ ਕੰਨਾਂ ਦੇ ਨੇੜੋਂ ਨਹੀਂ ਕੱਢਣੀ, ਇਹਨੇ ਹਿੱਕ 'ਚ ਮਾਰਨੀ ਹੈ। ਅਮਰੀਕਾ ਨੂੰ ਪਹਿਲਾਂ ਤੋਂ ਹੀ ਉਹ ਦੰਦ ਦਿਖਾਉਂਦਾ ਹੈ ਤੇ ਇਹਨਾਂ ਨੂੰ ਅੱਖਾਂ ਪਾੜ ਪਾੜ ਕੇ ਦੇਖਦਾ ਰਿਹਾ ਤੇ ਅਮਰੀਕਾ ਦੀ ਅੱਖਾਂ ਵਿੱਚ ਚੁੱਭਦੇ। ਹੁਣ ਨਾਰਥ ਕੋਰੀਆ ਸਾਊਥ ਕੋਰੀਆ ਦਾ ਵੀ ਯੁੱਧ ਸ਼ੁਰੂ ਹੋ ਚੁੱਕਾ ਜੀ ਚੰਗੀ ਤਰ੍ਹਾਂ ਹੀ। ਅਮਰੀਕਾ ਨਾਰਥ ਕੋਰੀਆ ਦੇ ਵਿੱਚ ਜਿਹੜਾ ਆਪਣਾ ਅਭਿਆਸ ਕਰ ਰਿਹਾ ਸੀਗਾ, ਸਾਊਥ ਕੋਰੀਆ ਕਿਮ ਜੋਨ ਨੂੰ ਪਤਾ ਲੱਗ ਗਿਆ ਇਹ ਜੰਗੀ ਜੰਗ ਨਾਲ ਕਿਵੇਂ ਨਿਪਟਣਾ। ਉਹ ਸੀਮਾ ਤੇ ਜਦੋਂ ਅਭਿਆਸ ਕਰ ਰਹੀ, ਉਹਨੇ ਦੋ ਸੌ ਗੋਲੇ ਉਹਦੀ ਇੱਕ ਦਿਨ 'ਚ ਦਾਗ ਤੇ ਚਾਰ ਸੌ ਗੋਲੇ ਫਿਰ ਇੱਧਰੋਂ ਡੱਗੇ, ਉਹ ਜੰਗ ਜੀ ਸ਼ੁਰੂ ਹੋਏ। ਹੁਣ ਹੋ ਗਏ ਦੁਨੀਆ ਦੇ ਛੇ ਮਹਾਨ ਦੇਸ਼ ਔਰ ਉਹਨਾਂ ਨੂੰ ਲੜਾਉਣ ਵਾਲੇ, ਬਚਾਉਣ ਵਾਲੇ ਉਹਨਾਂ ਦੇ ਹਮਦਰਦ ਆਹੀ ਨੇ। ਜਰਮਨ ਲਾ ਲਓ, ਸਪੇਨ ਲਾ ਲਓ, ਫਰਾਂਸ ਲਾ ਲਓ, ਹੈ ਨਾ ਜੀ, ਉੱਧਰ ਅਮਰੀਕਾ ਲਾ ਲਓ, ਬ੍ਰਿਟੇਨ ਹੋ ਗਿਆ। ਹੁਣ ਕੀ ਹੈ, ਭਾਰਤ ਭਾਰਤ ਚੋਂ ਬਹਿਣਾ ਵੀ ਚਾਹੀਦਾ, ਕਿਉਂਕਿ ਇਹਦੇ ਵੱਸ ਦੀ ਗੱਲ ਨਹੀਂ ਜਾ ਕੇ ਉੱਥੇ ਲੜੇ, ਇਹ ਤੋਂ ਆਪਣੇ ਆਪ ਨਹੀਂ ਬਚਾਉਣਾ ਔਖਾ ਹੋਇਆ ਪਿਆ। ਜਿਹਦਾ ਆਪਣਾ ਘਰ ਸਹੀ ਤਰ੍ਹਾਂ ਨਾਲ ਚੱਲਦਾ ਹੋਵੇ, ਉਹ ਦੂਜਿਆਂ ਦੇ ਘਰ ਵਿੱਚ ਸਮਝੌਤਾ ਨਾ ਕਰਾਵੇ ਤਾਂ ਜ਼ਿਆਦਾ ਬਿਹਤਰ ਹੈ। ਪਾਕਿਸਤਾਨ ਦੀ ਵੀ ਨਜ਼ਰ ਆਹ ਯੁੱਧ 'ਤੇ ਹੈ, ਫਿਲੀਸਤੀਨ ਵਾਲੇ 'ਤੇ, ਪਰ ਉਹਨਾਂ ਦੇ ਵੀ ਵਿਚਾਰਿਆਂ ਦੇ ਪੱਲੇ ਕੁਛ ਨਹੀਂ ਹੈਗਾ, ਕਰਜ਼ੇ ਹੇਠਾਂ ਦਬੇ ਹੋਏ ਨੇ। ਇਹੋ ਜਿਹੇ ਮੁਸਲਿਮ ਦੇਸ਼ ਬੜੇ ਨੇ ਜਿਹੜੇ ਅੱਜ ਜਾਣ ਨੂੰ ਤਿਆਰ ਨੇ। ਹੁਣ ਲੜਾਈ ਕਿੱਥੇ ਰੁਕੀ ਹੋਈ ਹੈ, worldwar ਕਿੱਥੇ ਰੁਕੀ ਹੋਈ ਹੈ? ਇੱਕ ਦੇਸ਼ 'ਤੇ ਰੁਕੀ ਹੋਈ ਹੈ, ਚੀਨ 'ਤੇ। ਰੂਸ ਯੂਕਰੇਨ ਜੁਟੇ, ਉਹ ਥੋੜ੍ਹਾ ਜਿਹਾ ਦੂਰ ਹੀ ਰਿਹਾ, ਬਿਆਨਬਾਜ਼ੀ ਤੋਂ ਵੀ ਦੂਰ ਰਿਹਾ, ਉੱਦਾਂ ਵੀ ਦੂਰ ਰਿਹਾ। ਆ ਇੱਧਰਲੇ ਫਿਲੀਸਤੀਨ ਫਿਲੀਸਤੀਨ ਜਿਹੜਾ ਇਜ਼ਰਾਈਲ ਨਾਲ ਲੱਗਿਆ ਹੋਇਆ ਹੈ, ਇਹ ਜਿਹੜਾ ਇਜ਼ਰਾਈਲ ਹੈ, ਇਜ਼ਰਾਈਲ ਨਾਲ ਇਜ਼ਰਾਈਲ ਨੇ ਚੀਨ ਦਿਖਾਈਆਂ ਪਿੱਛੇ ਸਾਲ ਡੇਢ ਸਾਲ ਪਿੱਛੇ।
ਇਹਨੂੰ ਵੀ ਉੱਥੇ ਸਮੁੰਦਰੀ ਬੇੜਿਆਂ 'ਤੇ ਇਹ ਨਜ਼ਰ ਰੱਖਦਾ ਸੀਗਾ। ਤੇ ਇਹ ਚੀਨ ਦੀ ਵੀ ਆਦਤ ਹੈ ਘੇਰਾਬੰਦੀ ਕਰਨ ਦੀ, ਤੇ ਚੀਨ ਨੂੰ ਪ ਚੀਨ ਨੂੰ ਪਤਾ ਹੈ ਕਿ ਇਹਦਾ ਨੱਕ ਕੁੱਟਿਆ ਜਾਣਾ ਮੁਸਲਿਮ ਦੇਸ਼ਾਂ ਨੇ, ਉਹ ਆਪ ਵੀ ਨਹੀਂ ਆਇਆ ਵਧਿਆ, ਨਹੀਂ ਤੇ ਦੁਸ਼ਮਣ ਨਾਲ ਕੋਈ ਵਾਰ ਹੋਵੇ ਤੇ ਭੱਜ ਕੇ ਆਉਂਦਾ। ਉਹਨੇ ਵੀ ਪਿੱਛੋਂ ਸਪਲਾਈ ਦੇ ਦੇਣੀ ਹੈ ਆਪਣੇ ਇਰਾਨ ਵਰਗੇ ਦੇਸ਼ਾਂ ਨੂੰ ਤੇ ਹੋਰ ਕੰਟਰੀਆਂ ਨੂੰ ਉਹਨਾਂ ਲਾ ਕੇ ਘੇਰਾਬੰਦੀ। ਹੁਣ ਉਹ ਫਿਲੀਸਤੀਨ ਨੂੰ ਬਰਬਾਦ ਕਰਨ ਤੇ ਹੈ। ਹੁਣ ਜਿਹੜਾ ਉਧਰ ਕਿਮ ਜੋਨ ਦਾ, ਨਾਰਥ ਕੋਰੀਆ, ਸਾਊਥ ਕੋਰੀਆ ਦਾ ਸ਼ੁਰੂ ਹੋ ਗਿਆ, ਉਹਨਾਂ ਦਾ ਤੋੜ ਹੀ ਨਹੀਂ। ਉਹ ਦਬਦੇ ਵੀ ਕਿਸੇ ਤੋਂ ਨਹੀਂ, ਉਹ ਮੰਨਦੇ ਵੀ ਕਿਸੇ ਤੋਂ ਨਹੀਂ, ਉਹ ਸਨਕੀ ਨੇ। ਹੁਣ ਜਿੰਨਾ ਚਿਰ ਕਿਮ ਜੋਨ ਆਪਣੇ ਤੋਪਾਂ ਦਾ ਰੁੱਖ ਅਮਰੀਕਾ ਵੱਲ ਨਹੀਂ ਕਰਦਾ, ਓਨਾ ਚਿਰ ਸਮਝ ਲਓ worldwar ਨਹੀਂ ਹੈਗੀ। ਜਿੱਦਣ ਉਹਨੇ ਅੱਕੇ ਨੇ, ਜਦੋਂ ਜ਼ਿਆਦਾ ਨੁਕਸਾਨ ਹੋ ਗਿਆ, ਉਹਨੇ ਅਮਰੀਕਾ ਨੂੰ ਤੋਪਾਂ ਸਿੱਧੀਆਂ ਕਰ ਦੇਣੀਆਂ ਨੇ। ਉੱਦਣ ਹੀ ਅਮਰੀਕਾ ਨੇ ਉਹਦੇ 'ਤੇ ਤਕੜਾ ਅਟੈਕ ਕਰ ਦੇਣਾ। ਔਰ ਬਿਨਾਂ ਸੋਚੇ ਸਮਝੇ ਇੱਕ ਮਿੰਟ ਤੋਂ ਪਹਿਲਾਂ ਆਪਣੇ ਜਿਹੜੇ ਨੇ ਆਪਣੇ ਆਹ ਜਿਹੜੇ ਹਥਿਆਰ ਨੇ, ਪਰਮਾਣੂ ਹਥਿਆਰ ਜਿਹਨੂੰ ਕਹਿੰਦੇ ਆ ਆਪਾਂ, ਬਹੁਤ ਹੀ ਖਤਰਨਾਕ ਨੇ, ਹੈ ਨਾ, ਜਿਨ੍ਹਾਂ ਬੰਦਿਆਂ ਨੇ ਮਰਨਾ, ਹਵਾ ਨਾਲ ਹੀ ਮਰਨਾ, ਵਿਨਾਸ਼ਕਾਰੀ ਹਥਿਆਰ ਨੇ ਜਿਹੜੇ, ਉਹਨੇ ਬਿਨਾਂ ਸੋਚੇ ਸਮਝੇ ਸ਼ੁਰੂ ਕਰ ਦੇਣੇ ਨੇ। ਉਹਨੇ ਸੋਚਣਾ ਵੀ ਮੈਂ ਮਰਿਆ, ਬਸ ਬਚਦੇ ਤੁਸੀਂ ਵੀ, ਨਾ ਖੇਡਣਾ ਨਾ ਖੇਡਣ ਦੇਣਾ। ਬਸ ਉਹਨੇ ਇੱਕ ਸੁੱਟਣਾ ਤਾਂ ਅਮਰੀਕਾ ਨੇ ਮਜਬੂਰੀ ਹੋਈ ਨੇ, ਇਹਨਾਂ ਨੇ ਸੁੱਟਣਾ। ਉਸ ਤੋਂ ਬਾਅਦ ਫਿਰ ਤੇਰੇ ਮੇਰੇ ਵਰਗੇ ਵੀ ਜਿਹੜੇ ਬੱਝੇ ਹੋਏ ਨੇ ਵੀ ਪਰਮਾਣੂ ਹਥਿਆਰ ਚਲਾਣੇ ਨਹੀਂ, ਚਲਾਣੇ ਕਿਉਂ ਨਹੀਂ, ਬਣਾਏ ਕਾਹਦੇ ਲਈ ਨੇ? ਜੇ ਬਣੇ ਨੇ ਤਾਂ ਚੱਲਣ ਵਾਸਤੇ ਬਣੇ ਨੇ, ਚੱਲਣਗੇ ਵੀ, ਇਹਨਾਂ ਸਾਰਿਆਂ ਨੇ ਚਲਾਉਣਾ। ਉੱਧਰੋਂ ਫਿਰ ਆਹ ਪਾਕਿਸਤਾਨ ਵਰਗਾ ਇਹਦਾ ਉੱਥੋਂ ਤੱਕ ਤੇ ਪਹੁੰਚਣਾ, ਇਹਨਾਂ ਨੇ ਹਿੰਦੁਸਤਾਨ ਨੂੰ ਹੋ ਜਾਣਾ ਸਿੱਧਾ, ਹਿੰਦੁਸਤਾਨ ਨੇ ਇੱਧਰ ਨੂੰ, ਉੱਧਰੋਂ ਚੀਨ ਨੇ ਪਰ ਨਾਲੇ ਇੰਡੀਆ 'ਤੇ ਅਟੈਕ, ਉੱਧਰੋਂ ਰੂਸ ਦਾ ਅਟੈਕ ਇੰਡੀਆ 'ਤੇ। ਇੰਡੀਆ ਦਾ ਬਹੁਤ ਜ਼ਿਆਦਾ ਭਾਰਤ ਦਾ ਨਕਸ਼ਾ ਹੀ ਬਦਲਿਆ ਜਾਣਾ। ਸੌ ਸਾਖੀਆਂ ਦੱਸਦੀਆਂ ਨੇ, ਮੈਂ ਕੋਲੋਂ ਨਹੀਂ ਦੱਸ ਰਿਹਾ। ਭਾਰੀ ਯੁੱਧ ਹੋਣਾ ਜੇ ਔਰ ਦੁਨੀਆ ਦਾ ਵਿਨਾਸ਼ ਹੋਣਾ। ਔਰ ਦੱਬ ਕੇ ਨਾਮ ਜਪਿਆ ਕਰੋ। ਹਿੰਦੂ ਵੀਰ ਆਪਣਾ ਆਪਣੇ ਹਿਸਾਬ ਨਾਲ ਦੇਵੀ ਦੇਵਤਿਆਂ ਨੂੰ ਜਿਵੇਂ ਮੰਨਦੇ ਨੇ, ਗੀਤਾ ਪੜ੍ਹਨ ਦੱਬ ਕੇ, ਮੁਸਲਿਮ ਵੀਰ ਨਮਾਜ਼ਾਂ ਪੜ੍ਹਨ, ਸਿੱਖ ਵੀਰ ਆਪਣਾ ਵਾਹਿਗੁਰੂ ਦਾ ਜਾਪ ਕਰਨ, ਕ੍ਰਿਸਚਨ ਆਪਣਾ ਕਰਨ। ਤਾਂ ਇਹ ਹੋਣਾ ਸਾਰਾ ਕੁਛ ਹੈ। ਇਹ ਸਾਰਾ ਕੁਛ ਕਰੀ ਜਾਓ ਤਾਂ ਵੀ ਨਹੀਂ ਰੁਕਣਾ, ਇਹ ਉਹਦੀ ਹੁਕਮ ਹੈ ਕਿ ਹੋਣਾ ਹੀ ਹੈ। ਅਤੇ ਇਹ ਹੈਗਾ ਕਿ ਜਿਹੜੇ ਜਪਣਗੇ ਉਹਨਾਂ ਦਾ ਕਿਤੇ ਨਾ ਕਿਤੇ ਫਾਇਦਾ ਹੋਊਗਾ, ਬਾਕੀ ਜਦ ਚਿੜੇ ਭੁੱਜ ਜਾਣਗੇ। ਸੋ ਵਾਹਿਗੁਰੂ ਨਾਲ ਜੁੜੋ। ਅਤੇ ਜੇ ਆਹ ਜਿਹੜੀ ਮੈਂ ਵੀਡੀਓ ਅੱਜ ਪਾ ਰਿਹਾ, ਜੇ worldwar ਨਾ ਲੱਗੇ ਹੁਣ ਛੇ ਮਹੀਨੇ ਨੂੰ, ਸਾਲ ਨੂੰ, ਤਿੰਨ ਮਹੀਨਿਆਂ ਨੂੰ ਜਾਂ ਚੌਵੀ ਚੌਵੀ ਦੇ ਵਿੱਚ ਵੀ ਆંકੜੇ ਦੱਸਦੇ ਨੇ, ਤਾਂ ਲੱਖਾਂ ਲਾਹਨਤ ਦੀਆਂ ਮੈਨੂੰ ਇੱਥੇ ਕਮੈਂਟ ਪਾਇਆ ਜੇ। ਇਹ ਮੈਂ ਸਤਿਗੁਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਦਸ਼ਮੇਸ਼ ਪਿਤਾ ਦੀ ਸੌ ਸਾਖੀ ਪੜ੍ਹੀ ਹੈ। ਮੈਂ ਇਹ ਆંਕੜਾ ਬੈਠਦਾ ਹੈ, ਹੁਣੇ ਹੀ ਬੈਠਦਾ ਇਹ ਪੱਕਾ ਵੀ ਇੱਕ ਲੜਾਈ ਬੈ ਬੁੱਝੀ ਨਹੀਂ, ਦੂਜੀ ਹੋ ਗਈ, ਦੂਜੀ ਬੁੱਝੀ ਨਹੀਂ, ਤੀਜੀ ਹੋ ਗਈ। ਯਾਰ ਇੱਕ ਦਾ ਸਮਝੌਤਾ ਹੋ ਜੂ, ਦੋ ਦਾ ਹੋ ਜੂ, ਤਿੰਨ ਦਾ, ਸਾਰੇ ਦੇਸ਼ਾਂ ਦਾ ਕਿਤੇ ਨਹੀਂ ਹੋਣਾ, ਹੁਣ worldwar ਹੀ ਹੋਣੀ ਹੈ। ਸੋ ਜੇ ਮੇਰੇ ਵੀਰ ਨੂੰ ਮੇਰੀ ਇਸ ਗੱਲ ਨਾਲ ਸਹਿਮਤ ਨੇ ਤਾਂ ਥੱਲੇ ਕਮੈਂਟ ਜ਼ਰੂਰ ਕਰਿਓ, ਔਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਹਾਂ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਸੇ ਤਰ੍ਹਾਂ ਦੀ ਵੀਡੀਓ ਆਪਾਂ ਪਾਉਂਦੇ ਹਾਂ। ਬੱਲੇ ਬੱਲੇ ਚੈਨਲ ਦਾ ਨਾਮ ਹੈ। ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਸਾਰਿਆਂ ਨੂੰ।